ਦੱਸਦੀਏ ਜੀ, ਲੁਧਿਆਣਾ ਵਾਸੀਆਂ ਵਾਸਤੇ ਖੁਸ਼ਖਬਰੀ। ਅੱਜ ਭਗਵੰਤ ਮਾਨ ਸਾਹਿਬ ਲੁਧਿਆਣੇ ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਵੱਖ-ਵੱਖ ਐਮਐਲਏਆਂ ਦੇ ਨਾਲ ਮੀਟਿੰਗ ਕੀਤੀ ਤੇ ਲੁਧਿਆਣੇ ਦੇ ਵਿੱਚ ਜਿਹੜੇ ਪ੍ਰੋਜੈਕਟ ਹੈਗੇ ਆ ਕਿ ਰਾਹੋਂ ਰੋਡ ਸੜਕ ਬੰਨੀ ਹੈਗੀ ਹੈ, ਉਹ ਅੱਜ ਸ਼ੁਰੂ ਕਰਵਾ ਦਿੱਤੀ ਗਈ ਹੈਗੀ। ਲੋਕਾਂ ਦੀ ਕਾਫੀ ਦੇਰ ਤੋਂ ਉਮੀਦ ਸੀ ਕਿ ਰਾਹੋਂ ਰੋਡ ਜਿਹੜੀ ਕਿ ਨਹੀਂ ਬਣੀ ਹੈਗੀ ਹੈ, ਉਹ ਬਣਨੀ ਸ਼ੁਰੂ ਹੋ ਜਾਏਗੀ ਤੇ ਜਲਦੀ ਕੰਪਲੀਟ ਹੋਏਗੀ। ਇਹ ਜਿਹੜੀ ਗੱਲ ਤੁਹਾਨੂੰ ਦੱਸਦੀ, ਭਗਵੰਤ ਮਾਨ ਸਾਹਿਬ ਲੁਧਿਆਣੇ ਆਏ ਸੀਗੇ ਤੇ ਉਹਨਾਂ ਨੇ ਦੱਸੀ। ਤੁਹਾਨੂੰ ਦੱਸਦੀ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਲੁਧਿਆਣੇ ਵਿਖੇ ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਅਫਸਰਾਂ ਤੇ ਵਿਧਾਇਕਾਂ ਨਾਲ ਮੀਟਿੰਗ ਕੀਤੀ ਤੇ ਵੱਖ-ਵੱਖ ਪ੍ਰੋਜੈਕਟਾਂ ਤੇ ਵਿਸਤਾਰ ਦੇ ਨਾਲ ਚਰਚਾ ਹੋਈ। ਲੁਧਿਆਣੇ ਸ਼ਹਿਰ ਦੇ ਲੋਕਾਂ ਲਈ ਬਹੁਤ ਜਲਦ ਹੋਰ ਵਿਕਾਸ ਪ੍ਰੋਜੈਕਟ ਸ਼ੁਰੂ ਕਰਨ ਜਾ ਰਹੇ ਹਾਂ ਤੇ ਚੱਲ ਰਹੇ ਪ੍ਰੋਜੈਕਟਾਂ ਨੂੰ ਸਮੇਂ ਸਿਰ ਲੋਕਾਂ ਨੂੰ ਸਮਰਪਿਤ ਕਰਨ ਲਈ ਵੀ ਅਫਸਰਾਂ ਨੂੰ ਕਿਹਾ ਹੈ। ਤੁਹਾਨੂੰ ਦੱਸ ਦਈਏ ਜੀ, ਅੱਜ ਭਗਵੰਤ ਮਾਨ ਸਾਹਿਬ ਲੁਧਿਆਣੇ ਆਏ ਸੀਗੇ, ਵੱਖ-ਵੱਖ ਜਿਹੜੇ ਐਮਐਲਏ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਜਿਹੜੇ ਲੁਧਿਆਣੇ ਦੇ ਵਿੱਚ ਪ੍ਰੋਜੈਕਟ ਚੱਲਦੇ ਪਏ ਹੈਗੇ ਆ, ਡਿਵੈਲਪਮੈਂਟ ਪ੍ਰੋਜੈਕਟ, ਉਹਨਾਂ ਤੇ ਗੱਲ ਕੀਤੀ। ਤੁਹਾਨੂੰ ਦੱਸ ਦਈਏ ਜੀ, ਬੁੱਢਾ ਨਾਲਾ ਜਿਹੜਾ ਹੈ ਕਾਫੀ ਟਾਈਮ ਤੋਂ ਲੋਕਾਂ ਦੀ ਉਮੀਦ ਸੀਗੀ ਕਿ ਬਣੇਗਾ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਸੈਂਟਰ ਦੀ ਸਰਕਾਰ ਵੀ ਸਾਡੇ ਨਾਲ ਹੈਗੀ ਹੈ, ਸਵੱਛ ਭਾਰਤ ਅਭਿਆਨ ਦੇ ਤਹਿਤ ਕੰਮ ਜਿਹੜਾ ਚੱਲਦਾ ਪਿਆ ਹੈ, ਉਮੀਦ ਕਰਦੇ ਹਾਂ ਕਿ ਜਲਦੀ ਕੰਪਲੀਟ ਹੋਊਗਾ। ਇੱਕ ਰਾਹੋਂ ਰੋਡ ਜਿਹੜੇ ਕਿ ਲੋਕਾਂ ਦੀ ਬਹੁਤ ਦੇਰ ਤੋਂ ਉਮੀਦ ਸੀਗੀ, ਰਾਹੋਂ ਰੋਡ ਨਹੀਂ ਬਣਦੀ ਸੀ, ਉੱਥੇ ਬੜੇ ਐਕਸੀਡੈਂਟ ਹੁੰਦੇ ਸੀ, ਲੋਕਾਂ ਨੂੰ ਕਾਫੀ ਉਮੀਦ ਸੀਗੀ, ਪਰ ਤੁਹਾਨੂੰ ਦੱਸ ਦਈਏ ਅੱਜ ਭਗਵੰਤ ਮਾਨ ਸਾਹਿਬ ਨੇ ਐਲਾਨ ਕਰਤਾ ਕਿ ਉਸ ਦਾ ਕੰਮ ਸ਼ੁਰੂ ਕਰਤਾ ਹੈ, ਟੈਂਡਰ ਪਾਊਗਾ ਤੇ ਲੋਕਾਂ ਨੂੰ ਰਾਹਤ ਮਿਲੇਗੀ। ਤੇ ਬੜੀ ਵੱਡੀ ਗੱਲ ਤੁਹਾਨੂੰ ਦੱਸੀ ਹੈ ਕਿ ਤੁਹਾਨੂੰ ਇਹ ਵੀ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਅਸੀਂ ਸੀਵਰੇਜ ਪਾਈਪਾਂ ਦਾ ਵੀ ਜਿਹੜਾ ਹੈ ਵਧੀਆ ਸੀਵਰੇਜ ਪਾਈਪਾਂ ਲਵਾਵਾਂਗੇ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਸੀਵਰੇਜ ਪਾਈਪਾਂ ਵਧੀਆ ਨਹੀਂ ਹੁੰਦੀ, ਐਕਸਪਾਇਰੀ ਡੇਟ ਘੱਟ ਹੁੰਦੀ ਹੈ ਤੇ ਉਹਦੇ ਕਰਕੇ ਜਿਹੜੀ ਪਾਈਪਾਂ ਫਟ ਜਾਂਦੀਆਂ ਤੇ ਪਾਣੀ ਨਿਕਲਦਾ ਹੈਗਾ ਤੇ ਉਹ ਜਿਹੜਾ ਪੀਣ ਵਾਲੇ ਪਾਣੀ ਨਾਲ ਮਿਲਦਾ। ਤੇ ਅਸੀਂ ਇਸ ਵਾਰ ਵਧੀਆ ਜਿਹੜੀ ਹੈਗੀ ਹੈ ਸੀਵਰੇਜ ਪਾਈਪਾਂ ਲਵਾਵਾਂਗੇ ਜਿਨ੍ਹਾਂ ਦੀ ਐਕਸਪਾਇਰੀ ਅੱਛੀ ਹੋਏਗੀ ਤੇ ਲੋਕਾਂ ਨੂੰ ਜੋ ਹੈ ਆਸਾਨੀ ਹੋਏਗੀ। ਇਹ ਬਹੁਤ ਹੀ ਵੱਡੀ ਗੱਲ ਭਗਵੰਤ ਮਾਨ ਸਾਹਿਬ ਨੇ ਕਹੀ ਹੈ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ ਜੋ ਕਮੈਂਟਾਂ ਦੱਸੋ। ਨਾ ਦੱਸ ਦਈਏ ਜੀ, ਜਿਹੜੇ ਫਲਾਈਓਵਰ ਬਣਦੇ ਪਏ ਆ ਲੁਧਿਆਣੇ ਦੇ ਵਿੱਚ, ਰਾਹੋਂ ਰੋਡ। ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸ ਦਈਏ, ਹਲਵਾਰਾ ਏਅਰਪੋਰਟ, ਉਹ ਵੀ ਕਹਿੰਦੇ ਭਗਵੰਤ ਮਾਨ ਸਾਹਿਬ ਕਿ ਉਸਦਾ ਜਿਹੜਾ ਕੰਮ ਹੈਗਾ 96% ਕੰਪਲੀਟ ਹੋ ਗਿਆ ਹੈਗਾ ਤੇ ਫਰਵਰੀ 15 ਤੱਕ ਜੋ ਹੈ ਉਹ ਸ਼ੁਰੂ ਕਰਾਵਾਂਗੇ ਤੇ ਕੋਸ਼ਿਸ਼ ਕਰਾਂਗੇ ਤੇ ਲੋਕਾਂ ਨੂੰ ਇੱਕ ਬਹੁਤ ਵੱਡੀ ਹੈਲਪ ਹੋਏਗੀ। ਤੇ ਜੋ ਏਅਰ ਫੋਰਸ ਦੇ ਨਾਲ ਵੀ ਜੋ ਹੈ ਗੱਲਬਾਤ ਚੱਲਦੀ ਵੀ ਤਾਂ ਥੋੜ੍ਹਾ ਟਾਈਮ ਹੁੰਦਾ, ਕਿਉਂਕਿ ਏਅਰ ਫੋਰਸ ਸਾਡੀ ਜੋ ਹੈ ਬਹੁਤ ਇੰਪੋਰਟੈਂਟ ਹੈਗੀ ਹੈ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਇਸ ਲਈ ਕੰਮ ਥੋੜ੍ਹਾ ਸਲੋ ਹੋਇਆ, ਪਰ ਇਹ ਜਲਦ ਹੀ ਫਰਵਰੀ ਦੇ ਵਿੱਚ ਜਿਹੜਾ ਕੰਪਲੀਟ ਹੋ ਕੇ ਲੋਕਾਂ ਨੂੰ ਮਿਲੇਗਾ, ਕਿਉਂਕਿ ਇੱਥੇ ਫਲਾਈਟਾਂ ਵੀ ਚੱਲਣੀਆਂ। ਬਹੁਤ ਹੀ ਵੱਡੀ ਖਬਰ, ਤੁਸੀਂ ਇਸ ਬਾਰੇ ਕਿਉਂ ਜ਼ਰੂਰ ਦੱਸੋ। ਤੁਹਾਨੂੰ ਦੱਸ ਦਈਏ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਐਮਐਲਏ ਉੱਥੇ ਸੀਗੇ, ਬੱਗਾ ਜੀ ਸੀਗੇ, ਠੀਕ ਹੈ ਜੀ, ਤੇ ਕੁਲਵੰਤ ਸਿੱਧੂ ਸਾਹਿਬ ਸੀਗੇ, ਅਸ਼ੋਕ ਪ੍ਰਾਸ਼ਰ ਪੱਪੀ ਜੀ ਸੀਗੇ, ਭੋਲਾ ਗਰੇਵਾਲ ਜੀ ਸੀਗੇ, ਮੈਡਮ ਸੀਗੇ ਜੀ ਸਾਊਥ ਦੇ। ਇਹ ਵੱਖ-ਵੱਖ ਐਮਐਲਏ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਤੇ ਪੱਤਰਕਾਰਾਂ ਨਾਲ ਗੱਲ ਕਰਦੇ ਭਗਵੰਤ ਮਾਨ ਸਾਹਿਬ ਨੇ ਦੱਸਿਆ ਕਿ ਅਸੀਂ ਇਹਨਾਂ ਨੂੰ ਨਿਰਦੇਸ਼ ਦਿੱਤੇ ਹੈਗੇ ਆ ਕਿ ਜਿਹੜੇ ਡਿਵੈਲਪਮੈਂਟ ਦੇ ਕਾਰਜ ਹੈਗੇ ਆ ਜਲਦ ਤੋਂ ਜਲਦ ਕੰਪਲੀਟ ਹੋਣ ਤੇ ਲੋਕਾਂ ਨੂੰ ਜੋ ਹੈ ਲੁਧਿਆਣਾ ਇੱਕਦਮ ਸਮਾਰਟ ਸਿਟੀ ਬਣ ਕੇ ਲੋਕਾਂ ਵਾਸਤੇ ਕੋਈ ਪ੍ਰੋਬਲਮ ਨਾ ਆਵੇ। ਬਹੁਤ ਹੀ ਵੱਡੀ ਗੱਲ, ਭਗਵੰਤ ਮਾਨ ਸਾਹਿਬ ਆਏ ਸੀ ਜੀ ਲੁਧਿਆਣਾ, ਰੈਗੂਲਰ ਲੁਧਿਆਣੇ ਆਉਂਦੇ ਹੈਗੇ ਆ ਤੇ ਅੱਜ ਬਹੁਤ ਹੀ ਵੱਡਾ ਤੋਹਫਾ ਦਿੱਤਾ। ਦੱਸ ਦਈਏ ਕੀ ਕੀ ਪ੍ਰੋਜੈਕਟ: ਸੀਵਰੇਜ ਪਾਈਪਾਂ, ਸਟਰੀਟ ਲਾਈਟਾਂ, ਬੂਟੇ ਨਾਲੇ ਦਾ ਪ੍ਰੋਜੈਕਟ, ਰਾਹੋਂ ਰੋਡ ਦਾ ਪ੍ਰੋਜੈਕਟ ਤੇ ਐਨਆਰਆਈ ਵਾਸਤੇ ਵੀ ਉਹਨਾਂ ਨੇ ਜੋ ਹੈ ਐਨਆਰਆਈ ਡਿਪਾਰਟਮੈਂਟ ਨੂੰ ਦੇਣਗੇ, ਤਾਂ ਕਿ ਕਈ ਵਾਰ ਹੁੰਦਾ ਹੈ ਕਿ ਐਨਆਰਆਈ ਨੂੰ ਫੈਸਿਲਿਟੀ ਪ੍ਰੋਵਾਈਡ ਨਹੀਂ ਹੁੰਦੀ, ਖੱਜਲ ਖੁਆਰ ਹੋਣਾ ਪੈਂਦਾ, ਪਰ ਇਸ ਵਾਰ ਨਹੀਂ ਹੋਏਗੀ। ਇਹ ਬੜੀ ਵਧੀਆ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ ਤੇ ਉਮੀਦ ਕਰਦੇ ਹਾਂ ਭਗਵੰਤ ਮਾਨ ਸਾਹਿਬ ਇਦਾਂ ਹੀ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਵਧੀਆ ਕੰਮ ਕਰਦੇ ਰਹਿਣ। Thank you. ਇਹ ਖਬਰ।